ਅੰਮ੍ਰਿਤਸਰ ਪੁਲਿਸ ਨੇ ਇੱਕ 22 ਸਾਲ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਆਇਸ ਡਰੱਗ ਦੀ ਸਮਗਲਿੰਗ ਕਰਦਾ ਸੀ ਇਹ ਨੌਜਵਾਨ ਡਰੋਨ ਰਾਹੀਂ ਜਿਹੜਾ ਸੀ ਡਰੱਗ ਮੰਗਵਾਉਂਦਾ ਸੀ ਤੇ ਅੱਗੇ ਸਪਲਾਈ ਕਰਦੇ ਸੀ ਆਓ ਦੇਖਦੇ ਹਾਂ ਕੀ ਕਹ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਸ਼ਾ ਨਿਰਦੇਸ਼ ਤੇ ਡਰੱਗ ਦੇ ਗੇਂਸ ਪੂਰਾ ਇੱਕ ਵੱਡੀ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਇੱਕ ਸਫਲਤਾ ਮਿਲੀ ਹੈ ਫੇਰ ਇਹ ਇੱਕ ਸਮਗਲਰ ਨੂੰ ਫੜਿਆ ਜਿਹੜਾ ਕਿ ਆਗਰਮਲ ਪਿੰਡ ਦਾ ਰਹਿਣ ਵਾਲਾ ਸਿਮਰਨਜੀਤ ਸਿੰਘ ਔਰ 2 ਕਿਲੋਗ੍ਰam ਆਇਸ ਫੜੀ ਗਈ ਹੈ ਜਿਹਨੂੰ ਕੈਮੀਕਲ ਜਿਹਦਾ ਨਾਮ ਹੈ ਮੈਥਫੈਟਾਮਾਈਨ ਔਰ ਜਿਹੜੀ ਗੱਲ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਵਾਰ ਇਹ ਡਰੋਨ ਦੇ ਵਿੱਚ ਸਾਹਮਣੇ ਆਈ ਹੈ ਇਨਵੈਸਟੀਗੇਟਿੰਗ ਏਜੰਸੀਜ਼ ਦੇ ਕਿ ਥਰੂ ਡਰੋਨ ਇਹ ਪੁਸ਼ ਹੋ ਰਹੀ ਹੈ ਇਹਦੇ ਨਾਲੇ 0.30 ਗੋਰ ਦਾ ਚਾਈਨੀਜ਼ ਮਾਊਜ਼ਰ ਤੇ 5 ਕਾਰਟ੍ਰਿਜਸ ਵੀ ਨਾਲ ਮਿਲੇ ਨੇ ਔਰ ਪ੍ਰੀਮਲੀਰੀ ਇਨਵੈਸਟੀਗੇਸ਼ਨ ਤੋਂ ਸਿਮਰਨਜੀਤ ਸਿੰਘ ਨੇ ਦੱਸਿਆ ਜੋ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਹੈ ਗਾਗਰਮਲ ਪਿੰਡ ਅੰਮ੍ਰਿਤਸਰ ਰੂਰਲ ਪੁਲਿਸ ਸਟੇਸ਼ਨ ਲੋਪੋਕੇ ਦਾ ਰਹਿਣ ਵਾਲਾ ਜੀ ਤੇ ਉਹ ਜਿਹੜਾ ਸਮਗਲਰ ਹੈ ਇਹਦੀ ਪੂਰੀ ਪ੍ਰੀਮੋਡਲੀ ਪੁੱਛ ਕੇ ਤੋਂ ਇਹ ਪਤਾ ਲੱਗਿਆ ਕਿ ਜਿਹੜੀ ਅਕ੍ਰੋਸ ਦਾ ਬਾਰਡਰ ਨਵੀਂ ਇੱਕ ਜਿਹੜੀ ਡਰੱਗ ਹੈ ਇਹਨੂੰ ਪੁਸ਼ ਕੀਤਾ ਜਾ ਰਿਹਾ ਤੇ ਜਿੱਦਾਂ ਹਿਰੋਇਨ ਦਾ ਇਹਨੂੰ ਰਿਪਲੇਸਮੈਂਟ ਵਾਸਤੇ ਇਹ ਟੈਸਟ ਕੀਤਾ ਜਾ ਰਿਹਾ ਔਰ ਯੂਜ਼ ਕੀਤਾ ਜਾ ਰਿਹਾ ਇਹਦੇ ਚ ਬੜੀ ਸਿਗਨੀਫੀਕੈਂਟ ਗੱਲ ਇਹ ਹੈ ਕਿ 50 ਗ੍ਰਾਮ ਜਿਹੜੀ ਇਹ ਡਰੱਗ ਹੈਗੀ ਆਈਸ ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ ਜਦੋਂ ਕਿ ਹੀਰੋਇਨ ਜਿਹੜੀ ਹੈ 250 ਗ੍ਰਾਮ ਉਹ ਕਮਰਸ਼ੀਅਲ ਕੁਆਂਟੀਟੀ ਦੇ ਆਉਂਦੀ ਹੈ ਸੋ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇਹਦੀ ਜਿਹੜੀ ਡਰੱਗ ਦੀ ਇਹਦੇ ਚ ਅਬਿਲਿਟੀ ਟੂ ਗਿਵ ਸਮਬਡੀ ਡੋਜ਼ ਉਹ ਵੱਡੀ ਮੰਨੀ ਜਾਂਦੀ ਹੈ ਕਿਉਂਕਿ ਲੈਬ ਦੇ ਵਿੱਚ ਤਕਰੀਬਨ ਤਿਆਰ ਕੀਤੀ ਜਾਂਦੀ ਹੈ ਔਰ ਕੈਮੀਕਲੀ ਤਿਆਰ ਕੀਤੀ ਜਾਂਦੀ ਹੈ ਸੋ ਮੈਂ ਸਾਰੀ ਟੀਮ ਨੂੰ ਮਿਸਟਰ ਹਰਪ੍ਰੀਤ ਮੰਡੇਰ ਡੀਸੀਪੀ ਸਾਹਿਬ ਮਿਸਟਰ ਅਭਿਮਨਿਉ ਰਾਣਾ ਸਾਡੇ ਏਡੀਸੀਪੀ ਸਾਹਿਬ ਕਮਲਜੀਤ ਜੀ ਔਰ ਅਮੋਲਕਦੀਪ ਸਾਡੇ ਸੀਆਈਏ ਵੰਦੇ ਇਹਨਾਂ ਸਾਰਿਆਂ ਤੋਂ ਇਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਨਾ ਇਟਸ ਅ ਵੈਰੀ ਬਿਗ ਰਿਕਵਰੀ ਔਰ ਇਹਦੇ ਵਿੱਚ ਅਸੀਂ ਜਿਹੜੀ ਅੱਗੇ ਪੁੱਛਗਿੱਚ ਹੈ ਉਹ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਰਹੂਗੀ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਰਿਮਾਨ ਲਵਾਂਗੇ ਔਰ ਇਹਦੇ ਚ ਇਹ ਵੀ ਪਤਾ ਲੱਗਿਆ ਕਿ ਜਿਹੜਾ ਕਿਉਂਕਿ ਪੁਲਿਸ ਸਟੇਸ਼ਨ ਸ਼ਟਰ ਦੇ ਦਾ ਮਕਦਮਾ ਹੈ ਤੇ ਇਹ ਇਹਦੇ ਚ ਪਹਿਲਾਂ ਵੀ ਇਹ ਜਿਹੜਾ ਇਹਨੇ ਕੋਲ ਕਨਸਾਈਨਮੈਂਟਸ ਖੁਸ਼ ਆਈਆਂ ਔਰ ਉਹ ਵੀ ਅਸੀਂ ਸਾਰਾ ਜਿਹੜਾ ਉਹਨੂੰ ਅਨਰੈਵਲ ਕਰਾਂਗੇ ਪਾਕਿਸਤਾਨੀ ਸਮੱਗਲਰਾਂ ਦੇ ਵੀ ਨਾਮ ਆਏ ਨੇ ਪਠਾਨ ਤੇ ਅਮੀਰ ਉਹ ਵੀ ਸਾਰਾ ਔਰ ਇਹਦੇ ਚ ਉਹ ਜਿਹੜੀ ਮੇਨ ਇੰਟਰਸਟਿੰਗ ਗੱਲ ਇਹ ਵੀ ਆਈ ਹੈ ਕਿ ਜਿਹੜੇ ਜਿਹੜੀ ਡਰੋਨ ਲੈਂਡਿੰਗ ਦੇ ਗੂਗਲ ਸਾਈਟ ਸੀ ਉਹ ਵੀ ਅਸੀਂ ਰੀਟਰੀਵ ਕੀਤੀਆਂ ਹੈ ਉਹਨਾਂ ਦੇ ਵੀ ਵਰਕ ਕਰ ਰਹੇ ਆ ਕਿ ਕਿੱਥੇ ਕਿੱਥੇ ਜਾ ਕੇ ਕਿਦਾਂ ਕਿਦਾਂ ਕਨਸਾਈਨਮੈਂਟਸ ਪਿਕ ਅਪ ਕਰ ਰਹੇ ਸੀ ਤੇ ਕੰਜ਼ਿਊਮ ਕਰਨਾ ਸ਼ੁਰੂ ਕਰਤਾ ਹੁਣ ਸਰ ਦੇ ਵਿੱਚ ਕੰਦਲ ਸ਼ੁਰੂ ਹੋਣ ਲੱਗੀ ਪਈ ਪਹਿਲਾਂ ਰਹਿੰਦੇ ਤੋਂ ਕਾਫੀ ਸੀ ਕਿ ਆਈਸਕ੍ਰੀਮਿਕ ਕੰਦਲ ਸੀ ਨਾ ਜਿਹੜੇ ਵਿੱਚ ਪਹਿਲਾਂ ਮਾਂ ਦਾ ਸ਼ਹਿਰ ਦੇਖੋ ਅਸੀਂ ਤੁਹਾਨੂੰ ਮੈਂ ਇਹ ਦੱਸਿਆ ਕਿ ਅਕ੍ਰੋਸ ਬਾਰਡਰ ਸਮਗਲਰਸ ਜਿਹੜੇ ਆ ਉਹਨਾਂ ਨੇ ਇਹਨੂੰ ਇੱਕ ਸਬਸਟੀਟਿਊਟ ਦੇ ਤੌਰ ਤੇ ਟ੍ਰਾਇਲ ਵਾਸਤੇ ਪੀਤਾ ਹੁਣ ਜਿਹੜਾ ਇਹਦਾ ਰੀਸੀਵਰ ਸੀਗਾ ਉਹਦੇ ਉੱਤੇ ਅਸੀਂ ਵਰਕ ਕਰ ਰਹੇ ਆ ਕਿ ਕੌਣ ਸੀਗਾ ਔਰ ਇਹ ਜਾਂ ਅੰਮ੍ਰਿਤਸਰ ਵਾਸਤੇ ਹੈ ਜਾਂ ਅਗਲੇ ਪਾਸੇ ਉਹ ਸਾਰਾ ਉਹਦੇ ਪੁੱਛਗਿੱਛ ਤੋਂ ਹੀ ਪਤਾ ਲੱਗੇਗਾ ਜਿਹੜਾ ਬੰਦਾ ਨੈਕਸਟ ਡੇ ਦਾ ਰਿਸੀਵਰ ਸੀ ਕਿਉਂਕਿ ਸਿਮਰਨਜੀਤ ਸਿੰਘ ਨੇ ਤਾਂ ਡਰੋਨ ਦੇ ਰਾਹੀਂ ਰਿਸੀਵ ਕੀਤੀ ਔਰ ਇਹਨੇ ਇਹ ਵੀ ਦੱਸਿਆ ਕਿ ਹੀਰੋਇਨ ਵੀ ਨਾਲ ਪੈਕੇਟਸ ਦੇ ਵਿੱਚ ਆਉਂਦੀ ਹੈ ਔਰ ਇਹ ਆਈਸ ਡਰੱਗ ਵੀ ਉਹਨੂੰ ਜਿਹੜੇ ਉਹਦੇ ਬਾਹਰਲੇ ਹੈਂਡਲਰ ਸਮਝ ਲਓ ਸਾਥੀ ਸਮਝ ਲਓ ਆਪਰੇਟਰਸ ਜਿਹੜੇ ਆ ਉਹਨਾਂ ਨੇ ਇਹ ਦਿੱਤੀ ਸੀਗੀ ਰੇਟ ਦਾ ਫਰਕ ਹੈ ਸਰ ਕੋਈ ਇਹਨਾਂ ਦੇ ਦੇਖੋ ਰੇਟ ਵਾਰੀ ਗੱਲ ਤਾਂ ਕੋਈ ਜ਼ਿਆਦਾ ਨਹੀਂ ਮੈਂ ਇਸ ਗੱਲ 'ਚ ਗਿਆ ਨਾ ਹੀ ਇਸ ਗੱਲ 'ਚ ਜਾਣਾ ਚਾਹੀਦਾ ਆਪਾਂ ਤਾਂ ਤੁਹਾਨੂੰ ਇਹ ਗੱਲ ਦੱਸੀ ਹੈ ਮੈਂ ਕਿ 50 ਗ੍ਰਾਮ ਨੂੰ ਨੋਟੀਫਾਈ ਕੀਤਾ ਗਵਰਨਮੈਂਟ ਨੇ ਐਸ ਕਮਰਸ਼ਲ ਉੱਥੇ 250 ਗ੍ਰਾਮ ਹੈ ਤਾਂ ਕਿੰਨਾ ਫਰਕ ਹੈ ਤੁਸੀਂ ਸਮਝੀ ਸਕਦੇ ਹੋ ਸਰਜੀ ਦੀ ਵੈਪਨ ਫਿਰ ਨਾਲ ਉਹ ਕਰਦੀ ਪਰਪਸ ਵੈਪਨ ਵੀ ਜੀ ਇਹਦੇ ਜਦੋਂ ਪੁੱਛ ਕੇ ਮੁਤਾਬਕ ਇਹਨੇ ਦੱਸਿਆ ਵੀ ਉਹ ਮੈਂ ਕਿਸੇ ਅਲੱਗ ਬੰਦੇ ਨੂੰ ਦੇਣਾ ਸੀ ਤੇ ਆਈਸ ਕਿਸੇ ਅਲੱਗ ਬੰਦੇ ਨੂੰ ਦੇਣੀ ਸੀ ਹਾਂਜੀ ਨਾਲ ਲਿਆ ਜੀ ਨਾਲ ਆਏ ਸੀਗੇ ਐਂਡ ਬਹੁਤ ਅੱਛਾ ਸਕਸੈਸਫੁਲ ਆਪਰੇਸ਼ਨ ਰਿਹਾ ਨਹੀਂ ਤਾਂ ਅਦਰਵਾਈਜ਼ ਇਹ ਵੀ ਚੀਜ਼ਾਂ ਡਿਸਪੋਜ਼ ਆਫ ਹੋ ਜਾਣੀਆਂ ਸੀਗੀਆਂ ਤੁਸੀਂ ਕਹਿ ਰਹੇ ਡਰੋਨ ਨਹੀਂ ਹੈ ਡਰੋਨ ਕਿੱਥੇ ਜਾ ਡਰੋਨ ਅਸੀਂ ਉਹ ਤੁਹਾਨੂੰ ਦੱਸਾਂਗੇ ਜੀ ਉਹਦੇ ਚ ਇਨਵੈਸਟੀਗੇਸ਼ਨ ਚੱਲ ਰਿਹਾ ਜੀ ਉਹ ਡਰੋਨ ਕਈ ਵਾਰੀ ਵਾਪਸ ਵੀ ਲੈ ਜਾਂਦੇ ਉਹੀ ਸਾਰੀ ਗੱਲ ਪੁੱਛ ਕੇ ਚ ਅਜੇ ਉਹ ਲੱਭਿਆ ਨਹੀਂ ਸੀ ਉਥੋਂ ਤੁਸੀਂ ਕਹਿੰਦੇ ਕਿ ਦੇਖੇਈ ਵਾਰ ਲੈਂਡ ਕਰਕੇ ਵਾਪਸ ਚਲੇ ਜਾਂਦੇ ਆ ਜੀ ਤੁਸੀਂ ਕਹਿੰਦਾ ਫਾਈਲ ਦੇ ਤੌਰ ਤੇ ਪਾਕਿਸਤਾਨ ਦੇ ਜਿਹੜੇ ਸਮਗਲ ਹੈ दैट मींस ਕਿ ਇਹ ਪਿਛੇ ਪਰ ਏਜੰਸੀਆਂ ਦਾ ਹੀ ਇਸ ਦੇ ਪਿਛੇ ਵੈਲ ਪਲਾਨਡ ਹੈਗਾ ਹੈ ਕਿ ਇਹ ਕਰੀਏ ਸੰਖੇਪ ਤੌਰ ਤੇ ਦੇਖ ਲਈਏ ਦੇਖੋ ਬੜੀ ਸਿੰਪਲ ਗੱਲ ਹੈ ਜੋ ਇਹਨੇ ਦੱਸਿਆ ਸੀ ਉਹ ਤੁਹਾਨੂੰ ਨਾ ਸ਼ੇਅਰ ਕਰ ਰਹੇ ਹਾਂ ਕਿਉਂਕਿ ਇਹ ਤੋ ਅਸੀਂ ਇਹ ਗੱਲ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਪੁੱਛੀ ਸੀ ਕਿ ਕਿਉਂ ਇਹ ਨਵੀਂ ਡਰੱਗ ਪਹਿਲੀ ਵਾਰ ਇਦਾਂ ਹੋਈ ਹੈ ਉਹ ਕਹਿੰਦਾ ਵੀ ਉਹਨਾਂ ਨੇ ਕਿਹਾ ਵੀ ਇਹ ਵੀ ਮਦਦ ਦੀ ਕਿੱਕ ਵੀ ਅੱਛੀ ਮੰਨੀ ਜਾਂਦੀ ਹੈ ਔਰ ਜੋ ਵੀ ਸਮਗਲਰਸ ਦਾ ਮੋਡਸ ਆਪਰੈਂਡ ਹੀ ਹੁੰਦਾ ਉਹਦੇ ਚ ਇਹ ਗੱਲ ਸਾਰੀ ਆਈ ਹੈ ਬਾਕੀ ਨੂੰ ਡੀਪਲੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਗੱਲਾਂ ਹੋਰ ਕਲੀਅਰ ਹੋਣਗੀਆਂ ਸਾਡੇ ਕਹਿੰਦੇ ਮੁੱਲ ਹੈ ਹੁੰਦਾ ਸਬਸਟੀਟਿਊਟ ਆ ਗਿਆ ਇੱਕ ਹੋਰ ਦੇਖੋ ਭਾਈ ਸਾਹਿਬ ਮੈਂ ਤੁਸੀਂ ਮਤੈਨੂੰ ਜਿਵੇਂ ਮਰਜੀ ਸਮਝ ਲਓ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜੋ ਉਹਨਾਂ ਦੀ ਸੋਚ ਹੈ ਇਹਨੂੰ ਆਪਾਂ ਇਹ ਤਾਂ ਨਹੀਂ ਕੋ ਅਥੈਂਟਿਸਟ ਗਲਤ ਕਹਿ ਸਕਦੇ ਹੀਰੋਇਨ ਵੀ ਤਾਂ ਨਾਲ ਹੀ ਕਹਿੰਦੇ ਲਿਆ ਹੀ ਰਹੇ ਆ ਸੀ ਪਹਿਲਾਂ ਸਰ ਪਰਚਿਆਂ ਦਾ ਜ਼ਿਕਰ ਕੀਤਾ ਤੁਸੀਂ ਦੱਸਿਆ ਕਿ ਪਹਿਲਾਂ ਨਹੀਂ ਕਰਦਾ ਕੋਈ ਆਪਾਂ ਗਾਰੰਟੀ ਨਹੀਂ ਪਹਿਲਾਂ ਇਹਦੇ ਖਿਲਾਫ ਹੈ ਨਹੀਂ ਜੀ ਇਹ ਤਕਰੀਬਨ 22 ਸਾਲ ਦਾ ਲੜਕਾ ਹੈ ਅਨਮੈਰਿਡ ਹੈ ਔਰ ਖੇਤੀਬਾੜੀ ਦੇ ਨਾਲ ਛੋਟਾ ਮੋਟਾ ਦੁੱਧ ਦਾ ਵੀ ਕੰਮ ਕਰਦਾ ਹੈ ਪਰ ਇਹ ਪੈਸਿਆਂ ਦੇ ਲਾਲਚ ਵਾਸਤੇ ਇਸ ਕੰਮ 'ਚ ਪੈ ਗਿਆ ਠੀਕ ਹੈ ਠੀਕ ਹੈ ਸਰ ਥੈਂਕ ਯੂ ਜੀ